ਬਟਿੰਡਾ ਚ ਪੈਂਦੇ ਥਾਣਾ ਆਨੰਦਗੜ੍ਹ ਦੀ ਪੁਲਿਸ ਜਦੋਂ ਬੀਤੇ ਦਿਨੀ ਪਿੰਡ ਰਾਇਕੇ ਕਲਾਂ ਵਿੱਚ ਕਿਸੇ ਮਾਮਲੇ ਨੂੰ ਡਪਟਾਉਣ ਦੇ ਲਈ ਗਏ ਤਾਂ ਕੁਝ ਸ਼ਰਾਰਤੀ ਵਿਅਕਤੀਆਂ ਨੇ ਪੁਲਿਸ ਤੇ ਹੀ ਹਮਲਾ ਕਰਕੇ ਇੱਕ ਐਸਐਚਓ ਅਤੇ ਇੱਕ ਥਾਣੇਦਾਰ ਨੂੰ ਜ਼ਖਮੀ ਕਰ ਦਿੱਤਾ ਸੀ ਉਸ ਮਾਮਲੇ ਦੇ ਵਿੱਚ ਪੁਲਿਸ ਨੇ 35 ਵਿਅਕਤੀਆਂ ਦੇ ਪਰਚਾ ਦਰਜ ਕਰਕੇ 7 ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਸੀ ਹੁਣ 5 ਵਿਅਕਤੀਆਂ ਨੂੰ ਹੋਰ ਗ੍ਰਿਫਤਾਰ ਕੀਤਾ ਆਓ ਇਸ ਬਾਰੇ ਹੋਰ ਜਾਣਕਾਰੀ ਪ੍ਰਾਪਤ ਕਰਦੇ ਹਾਂ ਡੀਆਈਜੀ ਹਰਜੀਤ ਸਿੰਘ ਮਾਨ ਦੀ ਵਾਰਾਂ ਤੋਂ ਇਸ ਤਰ੍ਹਾਂ ਜੀ ਇਹ ਜਿਹੜਾ ਅ 17 18 ਦੀ ਸਤੰਬਰ 2025 ਦੀ ਰਾਤ ਨੂੰ ਜਿਹੜਾ ਹੈਗਾ ਪੁਲਿਸ ਪਾਰਟੀ ਤੇ ਲਾન્ડ ਆਰਡਰ ਦੀ ਡਿਊਟੀ 'ਤੇ ਜਿਹੜਾ ਇਹਨਾਂ ਨੇ ਕੋਈ ਸ਼ਰਾਰਤੀ ਤੱਤਾਂ ਨੇ ਜਿਹੜਾ ਹਮਲਾ ਕਰਕੇ ਪੁਲਿਸ ਪਾਰਟੀ ਨੂੰ ਤੇ ਸਾਡੇ ਐਸ ਐਚ ਓ ਰਵਿੰਦਰ ਸਿੰਘ ਐਸ ਐਚ ਓ ਅਨੰਦਗੜ੍ਹ ਨੂੰ ਜ਼ਖਮੀ ਕੀਤਾ ਸੀਗਾ ਸੱਟਾਂ ਮਾਰ ਕੇ ਤੇ ਉਹ ਉਹਦੇ ਸੰਬੰਧ ਵਿੱਚ ਅਸੀਂ 35 36 ਬੰਦਿਆਂ ਦੇ ਖਿਲਾਫ ਮਕਦਮਾ ਦਰਜ ਹੋਇਆ ਸੀ ਜਿਹਦੇ ਵਿੱਚੋਂ 7 ਬਾਈ ਨੇਮ ਸੀਗੇ ਤੇ ਬਾਕੀ ਜਿਹੜੇ ਹੈਗੇ ਅਣਪਛਾਤੇ ਸੀ ਉਹਦੇ ਵਿੱਚੋਂ ਸੱਤ ਜਿਹੜੇ ਹੈਗੇ ਬੰਦੇ ਉਹ ਪਹਿਲਾਂ ਹੀ 18 ਤੇ ਜਿਹੜਾ 19 ਨੂੰ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ ਤੇ ਜਿਹੜੇ ਸਾਡੇ ਕੋਲੇ ਹੁਣ ਉਹ 24 9 2025 ਤੱਕ ਪੁਲਿਸ ਮੰਨਤੇ ਹੈਗੇ ਆ ਤੇ ਉਸ ਤੋਂ ਬਾਅਦ ਅੱਜ ਮਿਤੀ 20 9 2025 ਨੂੰ ਅਸੀਂ ਚਾਰ ਦੋਸ਼ੀ ਹੋਰ ਨਾਮਜ਼ਦ ਕੀਤੇ ਗਏ ਜਿਹੜੀ ਉਹਨਾਂ ਨੂੰ ਜਿਹੜਾ ਹੈਗਾ ਅਸੀਂ ਅੱਜ ਗ੍ਰਿਫਤਾਰ ਕਰ ਲਿਆ ਜਿਹਦਾ ਨਾਂ ਹੈਗਾ ਜੀ ਪ੍ਰਿੰਸ ਪੁੱਤਰ ਬਲਕਰਨ ਸਿੰਘ ਦੂਸਰਾ ਹੈਗਾ ਜੀ ਗੁਰਜੀਤ ਗੋਘੜੀ ਪੁੱਤਰ ਹਰਚੰਦ ਸਿੰਘ ਤੇ ਹਰਦੀਪ ਸਿੰਘ ਪੁੱਤਰ ਬੂਟਾ ਸਿੰਘ ਤੇ ਜਸਵੀਰ ਸਿੰਘ ਖੋਜੀ ਪੁੱਤਰ ਜਸਵਰਨ ਸਿੰਘ ਇਹ ਜਿਹੜਾ ਅਸੀਂ ਚਾਰ ਵਾਸੀਆਂ ਲੈ ਕੇ ਗੱਲਾਂ ਨੇ ਸਾਰੇ ਇਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਸਾਡੇ ਕੋਲ ਹੁਣ ਇਹ ਕੋਈ ਸਹਿਮਾਨਤੇ ਨਹੀਂ ਹੈਗੇ ਕਿੰਨੇ ਕੀ ਵਿਅਕਤੀ ਜਿਹੜੇ ਹੋਰ ਆ ਲੱਗੇ ਵਿੱਚ ਇਸ ਦੇ ਵਿੱਚ ਹੁਣ ਤਕਰੀਬਨ ਇਹ ਹੈ ਜੀ ਵੀ ਕੋਈ ਐਸ ਪਰ ਸਟੇਟਮੈਂਟ ਜਿਹੜੀ ਹੈਗੀ 18 ਤੋਂ 20 ਬੰਦੇ ਹੈ ਜੀ ਗ੍ਰਿਫਤਾਰ ਕਰਨੇ ਬਾਕੀ ਨੇ ਅਸੀਂ ਉਹਨਾਂ ਨੂੰ ਵੀ ਜਲਦੀ ਜਿਹੜੇ ਹੈਗੇ ਆ ਉਹਨਾਂ ਦੀ شناخت ਕਰਕੇ ਉਹਨਾਂ ਦੀ ਪਛਾਣ ਕਰਕੇ ਜਲਦੀ ਤੋਂ ਜਲਦੀ ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਾਂਗੇ। ਕਿਹਨਾ ਕੀ ਸੀ ਸਰ ਵਿੱਚ ਹੁਣ ਲੜਕੀ ਦੀ ਵੀ ਗੱਲ ਇੱਕ ਸਾਹਮਣੇ ਸਾਹਮਣੇ ਆ ਰਹੀ ਹੈ ਕਿ ਕੋਈ ਲੜਕੀ ਦਾ ਮਾਮਲਾ ਸੀ। ਨਹੀਂ ਹਜੇ ਤੱਕ ਇਸ ਤਰ੍ਹਾਂ ਦੀ ਕੋਈ ਗੱਲ ਸਾਡੇ ਸਾਹਮਣੇ ਨਹੀਂ ਆਈ ਆਪਸ ਵਿੱਚ ਕੋਈ ਦੋ ਗਰੁੱਪ ਦੇ ਮੁੰਡੇ ਸੀਗੇ ਜਿਹੜੇ ਸ਼ਰਾਬੀ ਜਿਹੇ ਸੀਗੇ ਜਿਨ੍ਹਾਂ ਦਾ ਕੋਈ ਨਸ਼ਾ ਵਗੈਰਾ ਕੀਤਾ ਸੀਗਾ ਉਹਨਾਂ ਦੀ ਆਪ ਦੀ ਲੜਾਈ ਸੀ ਪੁਲਿਸ ਜਿਹੜਾ ਹੈਗਾ ਉਸ ਲੜਾਈ ਨੂੰ ਰੋਕ ਰਹੀ ਸੀ ਵੀ ਇਹ ਝਗੜਾ ਨਾ ਹੋਵੇ। ਤੇ ਉਹਨਾਂ ਦੇ ਵਿਚਾਲੇ ਪੁਲਿਸ ਜਿਹੜੀ ਹੋਈ ਸੀ ਵੀ ਤਾਂ ਕਰਕੇ ਲਾਡ ਆਰਡਰ ਜਿਕਰ ਹੈ ਸ਼ਾਂਤੀ ਰਹੇ ਪੀਸ ਰਹੇ ਬਟ ਇਹ ਸ਼ਰਾਰਤੀ ਤੰਤਾਂ ਨੇ ਜਿਹੜਾ ਹੈਗਾ ਰੋਕਣ ਤੇ ਪੁਲਿਸ ਤੇ ਵੀ ਜਿਹੜਾ ਹਮਲਾ ਕੀਤਾ ਰਾਤ ਨੂੰ ਡਲਿਆਂ ਨਾਲ ਤੇ ਮਾਰੂ ਹਥਿਆਰਾਂ ਨਾਲ ਜਿਸ ਕਰਕੇ ਸਾਨੂੰ ਇਹ ਮੁਕੱਦਮਾ ਨੰਬਰ 91 ਮਿਤੀ 18 9 2025 ਜਿਹਦੇ ਚ ਧਾਰਾ 307 353 186 144 149 ਤੇ 332 ਜਿਹੜੀਆਂ ਆਈਪੀਸੀ ਦੀਆਂ ਪੁਰਾਣੀਆਂ ਧਰਾਵਾਂ ਸੀ ਜਾਂ ਸਾਡਾ ਉਹਦੇ ਤਹਿਤ ਜਿਹੜਾ ਸੀ ਨਵੇਂ ਬੀਐਨਐਸ ਦੇ ਵਿੱਚ ਮੁਕੱਦਮਾ ਦਰਜ ਥਾਣੇ ਦਾ ਨੰਗੜ ਕੀਤਾ